ਖਨੌਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਹੈ ਜਿੱਥੇ ਦੇਸ਼ ਦੇ ਇਹਨਾਂ 111 ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 52ਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ 111 ਜਿਹੜੇ ਕੱਲ ਨਵੇਂ ਜਗਜੀਤ ਸਿੰਘ ਡੱਲੇਵਾਲ ਆਏ ਨੇ, ਉਹਨਾਂ ਨੂੰ ਦੂਸਰਾ ਦਿਨ ਸ਼ੁਰੂ ਹੋ ਗਿਆ ਹੈ। ਸਾਡਾ ਇਹ 111 ਦਾ ਜਥਾ, ਇਹ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ, ਜਿਹੜੇ 26 ਨਵੰਬਰ ਨੂੰ ਜਿਨ੍ਹਾਂ ਨੇ ਮੋਰਚੇ ਨੂੰ ਸੰਭਾਲਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਆਇਆ ਹੈ। ਤੇ ਅੱਜ ਸਵੇਰ ਦਾ ਸਮਾਂ ਹੈ। ਇਹ ਯੋਧੇ ਦੇਖ ਲਓ, ਰਾਤ ਦੇ ਕੱਲ ਦੇ ਜਦੋਂ ਬੈਠੇ ਸੀ, ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਕੱਲੇ ਪਾਣੀ ਪਾਣੀ ਤੇ, ਕੱਲਾ ਪਾਣੀ ਪੀਣਾ ਹੈ, ਕੋਈ ਅਨਾਜ ਨਹੀਂ ਲੈਣਾ। ਤੇ ਅਸੀਂ ਫਿਰ ਤੋਂ ਕਹਿ ਦਈਏ, ਜਿਹੜਾ ਇਹ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ, ਦੇਸ਼ ਦਾ ਢਿੱਡ ਭਰਦਾ, ਦੁਨੀਆ ਦਾ ਢਿੱਡ ਭਰਦਾ ਹੈ, ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਯੋਧੇ ਡਟੇ ਹੋਏ ਨੇ। ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ, ਦੇਸ਼ ਦੀ ਸਰਕਾਰ ਨੇ ਵੀ ਕਿੰਨਾ ਕੁ ਤਸ਼ੱਦਦ ਦੇਣੇ, ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ। ਰਾਤ ਨੂੰ ਬਰਸਾਤ ਹੋ ਗਈ ਸੀ, ਬਰਸਾਤ ਦੇ ਵਿੱਚ ਵੀ ਫੌਰੀ ਤੌਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ, ਫਿਰ ਤਰਪਾਲਾਂ ਪਾਈਆਂ ਗਈਆਂ, ਲੇਕਿਨ ਇਹ ਯੋਧੇ ਟਸ ਤੋਂ ਮਸ ਨਹੀਂ ਹੋਏ, ਇਹ ਆਪਣੇ ਇੱਥੇ ਡਟੇ ਰਹੇ ਨੇ। ਠੰਡੀ ਸੜਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱਦਾ ਤੇ ਉੱਪਰ ਕੰਬਲ ਤੇ 111 ਸਾਥੀ ਨੇ। ਤੁਸੀਂ ਜਦੋਂ ਵੀਡੀਓ ਘੁਮਾ ਕੇ ਵੀਰ ਨੇ ਦਿਖਾਈ, ਦੇਖ ਲਈ, ਇਹ ਹਾਲਾਤ ਦੇਖ ਲਓ ਦੇਸ਼ ਦੇ ਅੰਨਦਾਤਾ ਦੇ। ਤੇ ਦੂਜੇ ਵੀਰਾਂ ਨੂੰ ਵੀ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅਪੀਲ ਹੈ, ਆਓ ਵਹੀਰਾਂ ਘੱਤਦੇ ਹੋਏ ਖਨੌਰੀ ਮੋਰਚੇ ਤੇ ਪਹੁੰਚੋ। ਜੇ ਤੁਸੀਂ ਖਨੌਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ, ਫਿਰ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਓਗੇ। ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋਂ ਤੇ ਲੋਕ ਸੜਕਾਂ ਤੋਂ ਟੱਪਦੇ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਇੱਥੇ ਇਤਿਹਾਸ ਰਚਿਆ ਜਾਣਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਗਜੀਤ ਸਿੰਘ ਡੱਲੇਵਾਲ ਹੀ ਕਿਉਂ, ਅਸੀਂ ਕਿਉਂ ਨਹੀਂ? ਤੇ ਹੁਣ ਇਹ ਸਾਰੇ ਜਗਜੀਤ ਸਿੰਘ ਡੱਲੇਵਾਲ ਬਣ ਚੁੱਕੇ ਨੇ। ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿੱਤ ਵੱਲ ਲਿਜਾਉਣ ਵਾਸਤੇ, ਇਹਨਾਂ ਸਾਥੀਆਂ ਦਾ ਹੌਸਲਾ ਅਫਜ਼ਾਈ ਵਾਸਤੇ, ਇਹਨਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੌਰੀ ਮੋਰਚੇ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।